ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਅਤੇ YouTube channel ਤੇ। ਤੇ ਲਓ ਜੀ, ਟਾਈਮ ਜਿਹੜਾ ਜੀ ਸਵੇਰ ਦੇ ਸੱਤ ਵੱਜ ਗਏ ਪੂਰੇ ਤੇ ਟਰਾਲੀਆਂ ਦੇਖੋ ਜੀ ਲਾਈਨ 'ਚ ਲੱਗ ਗਈਆਂ। ਅੱਜ ਟਰਾਲੀਆਂ ਆਈਆਂ ਜੀ ਦੋ, ਚਾਰ ਤੇ ਛੇ, ਸੱਤ, ਸੱਤ ਟਰਾਲੀਆਂ ਆਈਆਂ ਜੀ। ਤੇ ਤਰੀਕ ਹੈਗੀ ਅੱਜ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ। ਤੇ ਲਓ ਜੀ ਕੋਟਕਪੂਰਾ ਮੰਡੀ ਤੇ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ। ਤੇ ਗਾਹਕ ਦੇਖੋ, ਇੰਨੇ ਗਾਹਕ ਆ ਤੇ ਇੰਨੀਆਂ ਟਰਾਲੀਆਂ। ਤੇ ਪਹਿਲੀ ਟਰਾਲੀ ਤੋਂ ਜਿਹੜੀ ਬੋਲੀ ਸ਼ੁਰੂ ਹੋ ਗਈ ਆ। ਤੇ ਅੱਜ ਦੇਖਦੇ ਹਾਂ ਤੂੜੀ ਕੀ ਰੇਟ ਜਾਂਦੀ ਹੈ। ਕੱਲ੍ਹ ਜਿਹੜੀ ਤੂੜੀ ਵਿਕੀ ਸੀ ਉਹ ਵਿਕੀ ਸੀ ਚਾਰ ਸੌ ਰੁਪਏ ਤੱਕ। ਅੱਜ ਦੇਖਦੇ ਹਾਂ।
ਕਿਹਦੀ ਟਾਲੀ ਵੀਰੇ? ਲੱਖਾ। ਅੰਦਰ ਦੀ ਬਾਹਰ ਦੀ? ਅੰਦਰਲੀ ਆ। ਅੰਦਰ ਦੀ ਤੂੜੀ ਬੋਲੋ ਜੀ, ਤਿੰਨ ਸੌ ਰੁਪਿਆ,
ਲਓ ਜੀ, ਅੰਦਰ ਦੀ ਤੂੜੀ ਹੈ।
ਤਿੰਨ ਸੌ ਰੁਪਿਆ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਸਾਢੇ ਤਿੰਨ ਸੌ, ਸੱਠ, ਸੱਤਰ, ਪਝੱਤਰ, ਅੱਸੀ, ਚਾਰ ਸੌ, ਚਾਰ ਸੌ। ਬੋਲਣਾ ਬਾਈ ਕਿ ਨਾ? ਉਹ ਫਿਰ ਕਿੱਥੇ ਆ? ਆ ਜਾ ਬਈ, ਆ ਜਾ। ਚਾਰ ਸੌ ਲਿਖੋ ਜੀ, ਚਾਰ ਕਿਹਦੀ ਹੈ ਬਾਈ?
ਲਓ ਜੀ, ਪਹਿਲੀ ਟਰਾਲੀ ਲੱਗੀ ਹੈ ਚਾਰ ਸੌ ਰੁਪਿਆ। ਕੱਲ੍ਹ ਵੀ ਜਿਹੜਾ ਰੇਟ ਰਿਹਾ ਜੀ ਉਹ ਚਾਰ ਸੌ ਰੁਪਿਆ ਰਿਹਾ। ਅੱਜ ਵੀ ਜਿਹੜੀ ਪਹਿਲੀ ਟਰਾਲੀ ਦਾ ਰੇਟ ਆ ਉਹ ਚਾਰ ਸੌ ਰੁਪਿਆ ਰਿਹਾ ਜੀ। ਤੇ ਨਗ ਰਹਿ ਗਏ ਜੀ ਛੇ ਹੋਰ। ਤੇ ਇਹ ਦੇਖਦੇ ਹਾਂ ਕਿੱਥੋਂ ਤੱਕ ਜਾਂਦੇ ਆ। ਬਾਕੀ ਗਾਹਕ ਤਾਂ ਵਾਹਵਾ ਆ ਕੇ ਲੱਗਦੇ ਆ, ਦੇਖ ਸਕਦੇ ਹੋ ਤੁਸੀਂ, ਗਾਹਕ ਤਾਂ ਬਹੁਤ ਖੜੇ ਆ। ਤੇ ਦੇਖਦੇ ਆ ਰੇਟ ਲਾਉਂਦੇ ਆ ਕਿ ਨਹੀਂ ਲਾਉਂਦੇ ਆ।
ਬਾਈ ਤੂੰ ਵੇਖਣਾ ਲਿਜਾਣਾ ਲਿਜਾ, ਨਹੀਂ ਲਿਜਾਣਾ ਲਿਜਾ, ਪੰਜਾਹ ਰੁਪਏ ਦੇ।
ਲਓ ਜੀ, ਪਹਿਲੀ ਟਰਾਲੀ ਤੇ ਜਿਹੜਾ ਬੰਦੇ ਪਿੱਛੇ ਰੌਲਾ ਪੈ ਗਿਆ, ਬੰਦਾ ਇਹ ਨਹੀਂ ਲੈ ਕੇ ਜਾਣਾ, ਦੂਸਰਾ ਲੈ ਕੇ ਜਾਣਾ। ਤੇ ਦੇਖਦੇ ਆ ਦੂਜੀ ਟਰਾਲੀ ਤੇ ਕੀ ਰੇਟ ਲੱਗਦਾ ਅੱਜ। ਤੇ ਤਕਰੀਬਨ ਤੂੜੀ ਜਿਹੜੀ ਸਾਰੀ ਅੰਦਰ ਦੀ ਆ। ਲਓ ਜੀ, ਚੱਲਦੇ ਆ ਦੂਜੀ ਟਰਾਲੀ ਵੱਲ।
ਬਾਈ ਬਾਹਰ ਦੀ ਅੰਦਰ ਦੀ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਤਿੰਨ ਸੌ ਰੁਪਇਆ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂ ਬਾਈ ਨਾ, ਤਿੰਨ ਸੌ ਅੱਸੀ ਰੁਪਏ ਬਾਈ।
ਲੱਗੀ ਵੇਲਾ ਤੂੜੀ ਹੁਣ ਨਹੀਂ ਪਈ।
ਕਿਹੜਾ ਟਰਾਲੀ ਵਾਲਾ
ਲਓ ਜੀ, ਇਹ ਵੀ ਗਈ ਹੈ ਜੀ ਤਿੰਨ ਸੌ ਤੇ ਅੱਸੀ ਰੁਪਏ। ਅੱਜ ਜਿਹੜਾ ਰੇਟ ਆ ਜੀ ਚਾਰ ਸੌ ਤੋਂ ਘੱਟ ਗਿਆ ਜੀ। ਫਿਰ ਪਹਿਲੀ ਟਰਾਲੀ ਲੱਗੀ ਚਾਰ ਸੌ, ਦੂਜੀ ਲੱਗੀ ਹੈ ਜੀ ਤਿੰਨ ਸੌ ਤੇ ਅੱਸੀ ਰੁਪਏ ਜੀ। ਤੇ ਤੀਜੀ ਟਰਾਲੀ ਦੇਖਦੇ ਹਾਂ ਜੀ।
ਉਹ ਨਿਸ਼ਾਨੀ
ਕਿਹਦੀ ਆ ਬਾਈ?
ਆਪਣੀ ਬਾਹਰ ਦੀ ਵੀਰੇ ਕੱਲ ਵਾਲੀ ਤੂੜੀ ਸੁੱਕੀ ਜਾ।
ਅੰਦਰ ਦੀ ਬਾਹਰ ਦੀ?
ਕੱਲ੍ਹ ਵਾਲੀ।
ਹਾਈ ਸਰਪੰਚਾ
ਆਹਾ,
ਉਹ ਵਿੱਚ ਐ ਤਾਂ ਮਾੜਾ ਮੋਟਾ ਪੱਟਿਆ ਅਕਸਰ ਵਿੱਚ ਡਿੱਗੂਗੀ। ਤੂੜੀ ਬਾਹਰ ਦੀ ਆ, ਕੋਈ ਸੁੱਕੀ ਆ।
ਚੱਲ ਤਿੰਨ ਸੌ ਰੁਪਏ ਫਿਰ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ ਬੋਲਾਂਗੇ ਨਾ, ਤਿੰਨ ਸੌ ਪੰਤਾਲੀ ਰੁਪਏ ਦੀ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੰਤਾਲੀ ਰੁਪਏ ਰੇਟ। ਜਿਵੇਂ ਜਿਵੇਂ ਬੋਲੀ ਹੋ ਰਹੀ ਆ ਉਵੇਂ ਉਵੇਂ ਘਟ ਰਿਹਾ ਜੀ। ਪਹਿਲੇ ਚਾਰ ਸੌ, ਫਿਰ ਤਿੰਨ ਸੌ ਪੈਂਹਠ ਆ, ਫਿਰ ਤਿੰਨ ਸੌ ਤੇ ਪੰਤਾਲੀ ਰੁਪਏ ਲੱਗੀ ਆ।
ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ, ਚਾਰ ਸੌ ਪੰਦਰਾਂ ਰੁਪਏ।
ਲਓ ਜੀ, ਹੁਣ ਤੱਕ ਦਾ ਜਿਹੜਾ ਸਿਰਾ ਰੇਟ ਲੱਗਿਆ ਜੀ ਉਹ ਲੱਗਿਆ ਜੀ ਚਾਰ ਸੌ ਤੇ ਪੰਦਰਾਂ ਰੁਪਏ। ਤੇ ਪੰਜਾਂ ਨਗਾਂ ਦੀ ਜਿਹੜੀ ਬੋਲੀ ਹੋ ਗਈ ਹੈ ਜੀ। ਤੇ ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਜੀ ਉਹ ਲੱਗੇ ਚਾਰ ਸੌ ਤੇ ਪੰਦਰਾਂ ਰੁਪਏ ਜੀ।
ਹਾਂ, ਤੇਰਾ ਬਾਲਾ ਨਹੀਂ ਉਹ
ਤੇ ਤਿੰਨ ਟਰਾਲੀਆਂ ਰਹਿ ਗਈਆਂ ਜੀ ਹੋਰ।
ਕਿਹਦੀ ਆ ਬਾਈ?
ਚਾਰ ਸੌ ਪੰਦਰਾਂ ਰੁਪਏ। ਹਾਂਜੀ, ਤੇਰੀ ਹੈ? ਨਹੀਂ ਤੇਰੀ ਆਦਮੀ ਵਾਲਾ ਤੂੰ ਲੈ ਲਾ।
ਗੋਗੀ ਦੀ ਹੈ।
ਨਹੀਂ ਤੇ ਨਹੀਂ, ਦੋ ਸੌ ਰੁਪਏ ਲੈ, ਦੋ ਸੌ ਲਿਖ ਦਈਏ।
ਯਾਰ ਵੀ ਯਾਰ ਬਾਈ ਤੇਰੀ ਖਾਦ ਭਾਲ ਹੋਈ ਪਈ ਆ, ਛੱਡ ਦੇ, ਛੱਡ ਦੇ,
ਤੂੰ ਏਦਾਂ ਨਾ ਮੈਂ ਲੈ
ਹਾਂ
ਕਾਪੀ ਛੱਡ ਦੇ,
ਦਿੰਦਾ, ਲਿਆ
ਮੇਰੇ ਪਿਓ ਪੋਤੇ ਹੈ।
ਮੈਨੂੰ ਦਿਸੀ ਜਾਂਦਾ ਤੇਰਾ ਟਿਕਾਣਾ।
ਤੂੰ ਲੈ ਯਾਰ, ਇਹ ਖੇਰਿਆ ਨਹੀਂ ਕੰਮ ਆ ਯਾਰ।
ਅੱਸੀ ਕਿਹੜੀ ਹੋਈ ਸੀ ਉਹ?
ਹਾਂ
ਉਹ ਕਰਤੀ ਉਹ ਕਰਤੀ ਉਹ ਨਹੀਂ, ਉਹ ਲੈ।
ਚਾਰ ਸੌ ਪੰਦਰਾਂ ਲਿਖੀ ਭਰਾਵਾ, ਖੜਾ ਤਾਂ ਜਾਂਦਾ ਨਹੀਂ ਤੇਥੋਂ ਯਾਰ।
ਨਹੀਂ ਤੇਰਾ ਸਰੀਰ ਨਹੀਂ ਬਣਿਆ ਇਹ, ਖੜ ਜਾ ਤੂੰ।
ਮੈਂ ਕੀ
ਦੇ ਦੇ
ਆ ਤੁਹਾਨੂੰ ਲਾ ਲੂਗਾ।
ਨਹੀਂ ਯਾਰ, ਮੈਂ
ਨਹੀਂ, ਉੱਥੇ ਨਹੀਂ, ਮੇਰੇ ਘਰ ਕੋਲ ਹੀ ਹੈ ਉਹ। ਉੱਥੇ ਨਹੀਂ, ਮੇਰੇ ਘਰ ਦੇਖਿਆ ਨਹੀਂ।
ਚੱਲ ਕੋਈ ਨੀ, ਲਾ ਲੂੰਗਾ ਮੈਂ ਆਪੇ ਯਾਰ।
ਉਹ ਗਾਂ ਟੱਪ ਗਿਆ।
ਇਹ ਮੈਂ ਕਹਿੰਨੀ
ਬਣਾ ਕੇਵਲ ਹੀ ਭੁੱਲ ਗਿਆ ਲਾ ਟਰਾਲੀ ਇੱਕ।
ਬੋਲਣੀ ਉਹਨੇ।
ਤੂੰ ਦਸ ਮਿੰਟ ਤੇਰੇ ਆਉਣ ਦਾ ਪਹਿਲਾ ਮਕਸਦ ਇਹ ਹੀ ਹੁੰਦਾਗਾ, ਜਿਹੜੇ ਖਾਦੀ ਪੀਤੀ ਵਾਲੇ ਉਹਨਾਂ ਨੂੰ ਸਾਈਡ ਤੇ ਕੱਢ ਦਿਆ ਕਰ ਦਸ ਮਿੰਟ ਪਹਿਲਾਂ ਆ ਕੇ। ਐਵੇਂ ਵਿੱਚ ਵਿੱਚ ਵੱਜਦੇ ਫਿਰਦੇ ਆ।
ਮੈਨੂੰ ਕੀ ਪਤਾ ਤੂੰ ਕੀ ਖਾ ਕੇ ਆਇਆ।
ਹੋਰ ਕੀ, ਐਵੇਂ ਵਿੱਚ ਵਿੱਚ ਵੱਜਦੇ ਫਿਰਦੇ ਆ।
ਅੰਦਰ ਦੀ ਤੂੜੀ ਬੋਲੋ ਜੀ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ,
ਆ ਵੀਡੀਓ ਚ ਨਾ ਆ ਜਾਣਾ ਇਹਨਾਂ ਨੂੰ ਪਤਾ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਪਚਾਸੀ, ਨੱਬੇ ਹੈ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨੇ।
ਕੱਟਣੀ ਪੈਣੀ ਇਥੋਂ।
ਤਿੰਨ ਸੌ ਪਚਾਨਵੇਂ ਰੁਪਏ ਬਾਈ ਜੀ।
ਲਓ ਜੀ, ਇਹ ਵੀ ਲੱਗੀ ਹੈ ਤਿੰਨ ਸੌ ਤੇ ਪਚਾਨਵੇਂ ਰੁਪਏ ਲੱਗੇ ਜੀ ਇਹ, ਤੇ ਦੋ ਨਾ- ਦੋ ਨਾਗ ਰਹਿ ਗਏ ਜੀ ਹੋਰ।